ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਬੱਚੇ ਤੋਂ ਬਿਨਾਂ ਤੇ ਇੱਕ ਗਾਂ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਵਧੀਆ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਭਾਜੀ ਡਿਪਟੀ ਜੀ, ਪਿੰਡ ਚੱਕ ਮਸ਼ੀਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9781984725।
ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਫਿਰ ਮੱਝਾਂ ਤੋਂ ਕਰ ਲਈਏ?
ਵੇਖ ਲਓ, ਗਾਂ ਤੋਂ ਕਰ ਲਓ, ਮੈਂ ਤਾਂ ਵਿਚਾਰੀ ਤੋਂ।
ਚਲੋ ਫਿਰ ਗਾਂ ਹੀ ਦਿਖਾ ਦਿਓ ਪਹਿਲਾਂ। ਕਿੰਨੇ ਚਿਰ ਦੀ ਗੱਭਣ ਜੇ?
ਇਹ ਭਾਜੀ 4 ਮਹੀਨਿਆਂ ਦੀ ਚੈੱਕ ਪਾਸ ਆ।
ਅੱਛਾ।
ਤੇ 4 ਕਿਲੋ ਹੀ ਦੁੱਧ ਜੀ। ਤੇ ਰਾਤੀ ਅਜੇ ਆਈ ਜੀ।
ਠੀਕ ਹੈ।
ਆਹ ਕੋਈ ਵਹਿਮ ਨਾ ਕਰੇ, ਫੱਟੇ ਜਿਹੇ ਨਾਲ ਲੱਗਦੀ ਆਈ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਆਹ ਕਈ ਵਾਰੀ ਲਾਉਣ ਚੜਾਉਣ ਲੱਗਿਆਂ ਲੱਗ ਜਾਂਦੀਆਂ ਥੋੜ੍ਹੀਆਂ।
ਹਾਂ, ਹੋ ਜਾਂਦਾ, ਰਗੜ ਜੀ ਲੱਗੀ, ਫੱਟੇ ਦੇ ਨਾਲ ਲੱਗੀ ਆ।
ਹਾਂਜੀ ਹਾਂਜੀ।
ਹਾਂਜੀ।
ਆਹ ਰਗੜੀ ਮਾਸਾ ਮੋਟੀ ਲੱਗੀ ਆ, ਦੇਖ ਸਕਦੇ ਜੀ।
ਆਹ ਵੇਖੋ ਠੰਡੀ ਤੇ
ਬਾਕੀ ਏਡੀ ਗੱਲ ਨਹੀਂ ਹੈ। ਠੀਕ ਹੈ।
ਹੈਗੀ ਭਾਜੀ, ਜਾਤ ਪਾਤ ਵਾਲੀ, ਕਹਿੰਦੇ ਸਾਂਭ ਨਹੀਂ ਕੀਤੀ ਬੈਠ ਦੀ।
ਠੀਕ ਹੈ।
ਹਾਂਜੀ, ਦੁੱਧ 4 ਕਿਲੋ ਜੀ ਹੁਣ।
ਤੇ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਸਾਂਭੀ ਨਹੀਂ ਹੈ ਕਿਸੇ ਨੇ, ਹੈ ਸਰੀਰੋਂ ਲਿੱਸੀ ਆ।
ਉਹ ਲੈ ਮੜਾ ਜਾ, ਇਹ ਨਾ ਕੋਈ ਆਖੇ ਵੀ ਬੁੱਢੜ ਆ।
ਠੀਕ ਹੈ।
ਹਾਂਜੀ।
ਤੇ ਹਵਾਨਾ ਇਹਦਾ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਹੈਗੀ ਭਾਜੀ ਇਸ ਤਰ੍ਹਾਂ ਦੇ ਵਧੀਆ ਹੈ, ਠੰਡੀ ਧੀਰੀ ਬਾਕੀ ਬੜੀ ਆ।
ਠੀਕ ਹੈ।
ਹਾਂ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਨਿੱਕਾ ਜਿਹਾ ਹੀ ਆ।
ਕਿੰਨਾ?
ਮੁੱਲ ਕਰਾਉਣ ਭਾਵੇਂ 22 ਤੇ ਜੀ ਕਰਾ ਦਈਏ।
ਅੱਛਾ।
18,000 ਦੀ ਦੇ ਦਈਏ।
18,000 ਦੀ ਕਿ ਵਿੱਚੋਂ ਛੋਟ ਛਾਟ ਕਰ ਦਈਏ?
3000 ਹੋਰ ਛੱਡ ਦਈਏ।
ਅੱਛਾ, 15 ਹੀ ਆ।
15 ਦੀ, 500 ਹੋਰ ਛੋਟ ਹੋ ਜਾਊਗੀ।
ਅੱਛਾ।
14.5 ਦੀ ਭਾਜੀ ਦੇਣੀ ਆ।
ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਦੁੱਧ ਭਾਜੀ ਉਹ ਕਹਿੰਦੇ ਆ ਵੀ ਅਸੀਂ ਚੋਇਆ ਸਿਰਫ 13-14 ਕਿਲੋ।
ਅੱਛਾ।
ਤੇ ਬਾਕੀ ਜਾਤ ਪਾਤ ਵਾਲੀ ਆ, ਸਾਹਮਣੇ ਕੀਤੀ ਜਾਂ ਦੇਣਾ ਕੀ ਇਹਨੂੰ।
ਸਾਂਭ ਕੋ ਕਰ ਲੂਗਾ ਤੇ ਨਾਲੇ ਸੱਜਰ ਜਦੋਂ ਸੂਣਾ ਇਹਨੇ ਰਾਜੀ ਵੀ ਹੋ ਜੂਗੀ ਤੇ ਦੁੱਧ ਵੀ ਕੱਢੀ ਜਾਊਗੀ।
ਹਾਂ, ਰਾਜੀ ਹੋ ਜਾਣਾ ਭਾਜੀ, ਚਾਰੋਂ ਵੀ ਬੜੀ ਜੀ। ਜੋ ਪਾ ਦੋ ਉਹ ਖਾਈ ਦੀ ਏ।
ਠੀਕ ਹੈ ਜੀ। ਤੇ ਹੁਣ ਇੱਕ ਨੀਲੀ ਦੀ ਮੱਝ ਤੁਹਾਨੂੰ ਦਿਖਾ ਦਈਏ। ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ?
ਇਸ ਕੋ ਭਾਜੀ ਦੁੱਧ 7 ਕਿਲੋ ਲਾਈਏ।
ਪੱਕਾ ਦੁੱਧ ਹੈਗਾ ਜੀ 7 ਲੀਟਰ?
ਪੱਕਾ ਭਾਜੀ, ਪੱਕਾ ਪੱਕਾ ਕੇ ਐ ਵਧੀਆ।
ਤੋਰੋ ਫਿਰ ਇੱਕ ਵਾਰੀ ਇਹਨੂੰ।
7 ਕਿਲੋ ਦੁੱਧ ਜੀ ਇਹਦਾ ਭਾਜੀ। ਮਾੜਾ ਜਿਹਾ ਨਾ ਅਗਲਾ ਥਣ ਘੱਟ ਜੀ ਮੈਂ ਇਹਦਾ।
ਅੱਛਾ।
ਆੜਾ ਇਧਰਲਾ ਨਹੀਂ ਅਗਲਾ।
ਬਹਿਣੀ ਵਾਲ ਦਾ?
ਹਾਂ, ਬਹਿਣੀ ਵਾਲ ਦਾ ਇਧਰਲਾ।
ਠੀਕ ਹੈ।
ਮਗਰਲਾ।
ਅੱਛਾ, ਮਗਰਲਾ।
ਹਾਂਜੀ, ਮਗਰਲਾ ਥੋੜਾ ਜਿਹਾ ਘੱਟ ਆ।
ਘੱਟ ਆ। ਠੀਕ ਹੈ।
ਹਾਂਜੀ।
ਬਾਕੀ ਕਾਫੀ ਸੋਹਣੀ ਝੋਟੀ ਆ ਜਿਹੜੀ, ਨੀਲੀ ਦੀਆਂ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਪੂਰੀਆਂ ਇਹਦੇ 'ਚ, ਤੇ ਥਣ ਇਹਦਾ ਇੱਕ ਘੱਟ ਆ। ਤੇ ਅੱਖਾਂ ਵੀ ਇਹਦੀਆਂ ਦੋਵੇਂ ਬਿੱਲੀਆਂ ਵਾ ਜਿਹੜੀਆਂ।
ਦੁੱਧ ਭਾਜੀ ਕੋ ਵੱਧ ਹੀ ਮਾਸਾ ਦੇ ਘਟ ਗਈ ਆਪਣੇ ਕੋਲ।
ਠੀਕ ਆ।
ਤੁਹਾਨੂੰ ਪਤਾ ਡੰਗਰ ਦਿਲ ਨਹੀਂ ਲਾਉਂਦਾ।
ਹਾਂਜੀ ਹਾਂਜੀ।
ਤੇ ਐਵੇਂ ਮਾਮੂਲੀ ਆ, ਮੰਨ ਲਓ ਤਿੰਨ ਚਾਰ ਹੀ ਘੱਟ ਆ।
ਅੱਛਾ।
ਇਹ ਨਹੀਂ ਵੀ ਥਣ ਤਿੱਲੜ ਆ ਜਾਂ ਅੱਧਾ ਏ।
ਅੱਛਾ।
ਬਾਕੀ ਕੋਈ ਮਹੀਂ ਬੜੀ ਸਾਫ਼ ਹੈ ਚੋਣ ਚਾਣ।
ਨਾਲੇ ਸੂਈ ਸਵਾਈ ਆ, ਕੋਈ ਆਪਣੀ ਚੁਆਈ ਕਰਕੇ ਲੈ ਜੇ ਹਨਾ।
ਕੋਈ ਚੋ ਕੇ ਲੈ ਜੀ ਭਾਜੀ, ਦੋਵੇਂ ਟਾਈਮ ਤੁਸੀਂ ਵਹਿੰਦੇ ਜੇ ਤੁਸੀਂ ਵਹਿੰਦੇ ਆ। ਹਾਂਜੀ।
ਤੇ ਮੁੱਲ ਇਹਦਾ?
ਮੁੱਲ ਭਾਜੀ ਦਾ ਨਿੱਕਾ ਜਿਹਾ ਹੀ ਆ।
ਅੱਛਾ।
ਕਰ ਲਈਏ 54,000?
54,000 ਤੇ ਨਿੱਕਾ ਜਿਹਾ ਨਹੀਂ ਜੇ।
ਪੂਰੇ 50 ਦੀ ਦੇ ਦਈਏ।
ਕਿ ਹੋਰ ਛੋਟ ਕਰ ਦੋਗੇ?
ਤੁਸੀਂ ਕਰਾ ਲਓ ਫਿਰ, ਹੋਰ ਕਰਾ ਲਓ।
2000 ਛੱਡ ਦਈਏ।
ਕੋਈ ਗੱਲ ਨਹੀਂ, ਹੋਰ ਹਜ਼ਾਰ ਛੱਡ ਦਾਂਗੇ।
47,000 ਦੀ।
47,000 ਦੀ ਦੇ ਦਾਂਗੇ ਮੈਂ।
ਤੇ ਦੁੱਧ ਜਿਹੜਾ ਵਾ 7 ਕਿਲੋ ਚਵਾ ਦੋਗੇ?
ਪੱਕਾ ਭਾਜੀ ਦੁੱਧ 7 ਕਿਲੋ ਐ ਲੀਟਰ ਵਾਲਾ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ, ਐ ਬੜੀ ਸੋਹਣੀ, ਬਾਕੀ ਚੋਣ ਚਾਣ ਬੜੀ ਸਾਫ਼ ਆ। ਆਹ ਥਣ ਚ ਥੋੜੀਆਂ ਧਾਰਾਂ ਘੱਟ ਆ।
ਠੀਕ ਹੈ।
ਥੋੜੀਆਂ ਜੀ ਭਾਜੀ, ਇੱਕ ਦੋ ਹੀ ਆ।
ਠੀਕ ਆ।
ਹਾਂਜੀ।
ਤੇ ਹੁਣ ਜਿਹੜੀ ਆਹ ਵਾਲੀ ਮੱਝ ਜੇ?
ਆਹ ਭਾਜੀ ਸੂਈ ਜੇ ਮੱਝ ਇੱਕੋ ਮਹੀਨੇ ਦੀ ਆਪਣੇ ਕੋਲ, ਕੱਟੀ ਮਰੀ ਇਹਦੀ।
ਅੱਛਾ।
ਚਿਚੜਾ ਨਾਲ ਟੀਕਾ ਲਾਤਾ ਸੀ ਵੀਰਾਂ ਨੇ।
ਠੀਕ ਆ।
ਤੇ ਉਹ ਤਾਂ ਕਰਕੇ ਨਾ ਮੰਨ ਲਓ ਇਸ ਤਰ੍ਹਾਂ ਹੀ ਲੱਦ ਲਿਆ ਤੇ ਢਿੱਲੀ ਸੀ ਉਦਣ। ਤੇ ਮੁੜ ਕੇ ਮਰ ਗਈ, ਸੱਜਰ ਹੀ ਆ ਮੈਂ ਉਸ ਤਰ੍ਹਾਂ।
ਅੱਛਾ। ਠੀਕ ਆ।
ਹਾਂਜੀ, ਬਾਕੀ ਲੇਵਾ ਲੂਵਾ ਕਿੱਡਾ ਸੋਹਣਾ ਵੇਖੋ ਇਹਦਾ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਤੇ ਭਾਜੀ ਇਹਦੇ ਕੋਲ ਹੈਗਾ ਸੀ ਕੁੜੀ ਜਣੀ ਕੋ 9-10 ਲੀਟਰ ਸੀ।
ਅੱਛਾ।
ਹੁਣ ਪਰ ਫਰਕ ਪਾ ਗਈ ਏ।
ਅੱਛਾ।
ਹੁਣ 8 ਲੀਟਰ ਰਹਿ ਗਿਆ ਜੀ।
8 ਲੀਟਰ ਹੈਗਾ ਪੱਕਾ?
ਪੱਕਾ 8 ਲੀਟਰ ਹੈਗਾ ਜੀ ਹੁਣ। ਚੋਣ ਚਾਣ ਇਹ ਵੀ ਬੜੀ ਸਾਫ਼ ਜੇ ਤੇ ਪਹਾੜੇ ਤੇ ਮਿਲਦੀ ਜੀ ਵਧੀਆ।
ਤੋਰੋ ਹਾਂ ਫਿਰ ਇੱਕ। ਠੀਕ ਆ।
ਹਾਂਜੀ, ਇਹ ਪਹਾੜੇ ਤੇ ਮਿਲਦੀ ਜੀ, ਆਹ ਟੀਕੇ ਤੇ ਮਿਲਦੀ ਜੀ ਮੈਨੂੰ।
ਠੀਕ ਆ।
ਹਾਂਜੀ।
ਨੀਲੀ ਦੀ ਜਿਹੜੀ ਮੱਝ ਆ ਟੀਕੇ ਤੇ ਮਿਲਦੀ ਤੇ ਆ ਪਹਾੜੇ ਤੇ ਮਿਲਦੀ ਆ।
ਭਾਈ ਅਸੀਂ ਤੇ ਲਿਆਏ ਬੱਚੇ ਤੇ ਬਾਜੂ ਬੱਚਾ।
ਠੀਕ ਆ।
ਪਰ ਜਦੋਂ ਲਈ ਨਾ ਢਿੱਲਾ ਸੀ ਉਦੋਂ ਵੀ।
ਠੀਕ ਆ।
ਅਸੀਂ ਕਿਹਾ ਬਾਜੂਗਾ, ਪਰ ਨਹੀਂ ਬਜਿਆ।
ਹਾਂਜੀ। ਠੀਕ ਆ।
ਤੇ ਬਾਕੀ ਚਲੋ, ਬਾਕੀ ਸੱਜਰੇ ਮੈਂ ਚਵਾ ਚੂ ਬੜਾ ਸਾਫ਼ ਮਹੀਂ ਦਾ। 8 ਲੀਟਰ ਦੁੱਧ ਹੈਗਾ ਵਧੀਆ।
ਠੀਕ ਆ। ਤੇ ਇਹਦਾ ਮੁੱਲ?
ਮੁੱਲ ਭਾਜੀ ਚਲੋ ਹੁਣ ਥੋੜਾ ਬਹੁਤਾ ਘਟਾ ਦਿੰਦੇ ਆਂਗੇ।
ਕਿੰਨਾ ਘਟਾ ਦੋਗੇ?
ਤੁਹਾਨੂੰ 2-4 ਹਜ਼ਾਰ ਨਫਾ ਦੇ ਦੇਣਾ ਸੀ।
ਹਾਂਜੀ।
60 ਦੀ ਮਹੀਂ ਦੇ ਦਈਏ।
ਨਹੀਂ, 60 ਦੀ ਨਾ ਦਈਏ।
ਕਿੰਨੇ ਦਈਏ ਤੁਸੀਂ ਦੱਸ ਦਿਓ।
ਆਪ ਹੀ ਜਾਇਜ਼ ਹੀ ਕਰੋ, ਜੈਸ ਨੋ ਕਰਨੀ।
ਤਿੰਨ ਹੋਰ ਛੱਡੀਏ ਭਾਜੀ ਦਾ।
ਅੱਛਾ।
ਹਾਂਜੀ।
ਇਸ 57,000 ਦੀ।
57,000 ਦੀ ਦਈਏ ਮੈਂ ਕਰਾ ਲਓ, ਕੋਈ ਗੱਲ ਨਹੀਂ, ਥੋੜਾ ਬਹੁਤਾ ਹੋਰ ਹੋਣਾ ਜੀ।
ਕਿ ਮੌਕੇ ਤੇ ਹੋਰ ਕਰ ਦੋਗੇ? ਕੋਈ ਹਜ਼ਾਰ ਖੰਡ ਦਾ ਕਰ ਦਈਏ?
54 ਦੀ ਭਾਜੀ, ਹਾਂਜੀ। ਕੋਈ ਗੱਲ ਨਹੀਂ ਭਾਈ, 54 ਦੀ ਦੇ ਦਾਂਗੇ।
ਅੱਛਾ।
54,000 ਦੀ ਮਹੀਂ ਦੇ ਦਾਂਗੇ। ਤੇ ਜੋੜਾ ਲੱਖ ਦਾ ਦੇ ਦਾਂਗੇ ਜੇ ਕੋਈ ਫੜੂ ਤੇ।
54,000 ਦੀ ਜੈਸ ਨੋ ਹੈ। ਅੱਛਾ, 50-50 ਹਜ਼ਾਰ ਦੇ ਹਿਸਾਬ ਨਾਲ।
ਦੇ ਦੇਣਾ ਭਾਜੀ ਜੋੜਾ ਲੱਖ ਦਾ ਦੇ, ਹਾਂਜੀ।
ਠੀਕ ਆ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਜਿਹੜਾ ਫੜੂ। ਬਸ ਭਾਜੀ, ਆਹ ਨਹੀਂ ਤੇ ਭਾਜੀ ਮੱਝ 50,000 ਦੀ ਕੱਲੀ ਨਹੀਂ ਦੇਣੀ।
ਅੱਛਾ।
ਇਹ 54,000 ਦੀ ਮਹੀਂ ਹੋਣੀ ਜੀ।
ਮਤਲਬ ਜੋੜੇ ਤੇ ਜਿਸ ਤਰ੍ਹਾਂ ਹੁਣ।
ਜੋੜੇ ਦਾ ਭਾਜੀ ਆਪਾਂ 8-9 ਹਜ਼ਾਰ ਰੁਪਏ ਛੱਡਤਾ।
ਠੀਕ ਹੈ ਜੀ।
ਲੱਖ ਰੁਪਏ ਜੋੜਾ ਦੇਣਾ ਜੀ।
ਠੀਕ ਹੈ, ਤੇ ਬਾਕੀ ਇਹ ਹੈ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝ ਨਾਲ ਖੜੇ ਹਨ।
ਤਸੱਲੀ ਕਰਕੇ ਭਾਜੀ ਖੜੇ, ਗਾਈ ਚੈੱਕ ਕਰਾ ਕੇ ਅਸੀਂ ਲਿਆਂਦੀ ਜੇ, ਚੈੱਕ ਕਰਾ ਕੇ ਕੋਈ ਲੈ ਜੇ। ਠੀਕ ਹੈ ਨਾ ਗੱਲ?
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।